ਹਾਂਜੀ ਸਰ, ਮੈਂ ਸੁਖਦੇਵ ਸਿੰਘ, ਆਮ ਆਦਮੀ ਪਾਰਟੀ ਖਾਲੜਾ। ਸਰ, ਇੱਥੇ ਨਾ ਇੱਕ ਆਪ ਸਰਕਾਰ ਆਪ ਦੇ ਦੁਆਰ ਇੱਥੇ ਲੱਗਾ ਹੈ ਕੈਂਪ। ਇਹਦੇ ਵਿੱਚ ਆਟਾ ਦਾਲ ਸਕੀਮ, ਆਧਾਰ ਕਾਰਡ ਦੀ ਸੋਧ, ਪੈਨਸ਼ਨ, ਇੱਕ ਮੈਡੀਕਲ ਸਹੂਲਤ ਲੱਗੀ, ਦਵਾਈਆਂ ਫ੍ਰੀ ਦਿੱਤੀਆਂ ਗਈਆਂ। ਇਹ ਸਾਰਾ ਕੁਝ ਇੱਥੇ ਚੱਲ ਗਿਆ, ਲੋਕਾਂ ਨੂੰ ਬੜਾ ਹੀ ਇਹਦਾ ਫਾਇਦਾ ਮਿਲਿਆ ਜੀ। ਸਾਰਿਆਂ ਲੋਕਾਂ ਨੇ ਆਪਣੇ ਕੰਮ ਕਰਵਾਏ।
ਅੱਛਾ ਜੀ, ਇੱਥੇ ਕੋਈ ਅਫਸਰ ਸਾਹਿਬਾਨ ਵੀ ਆਏ ਆ ਜਿਹੜੇ ਮੌਕੇ ਤੇ ਕੰਮ ਕਰੀ ਜਾਂਦੇ ਸਾਰੇ ਜਣੇ?
ਹਾਂਜੀ ਹਾਂਜੀ ਸਰ, ਇੱਥੇ ਹੈਲਥ ਡਿਪਾਰਟਮੈਂਟ ਵੱਲੋਂ ਵੀ ਆਏ ਆ, ਸਾਡੇ ਐਮਐਲਏ ਸਾਹਿਬ ਵੀ ਆਏ ਸੀ। ਉਹ ਸਾਰਾ ਉਹਨਾਂ ਦੀ ਨਿਗਰਾਨੀ ਹੇਠ ਹੋਇਆ ਹੈ ਤੇ ਬਹੁਤ ਲੋਕਾਂ ਨੂੰ ਫਾਇਦਾ ਹੈ।
ਹਾਂਜੀ ਗੁਰੂ ਜੀ, ਆਪਣੇ ਬਾਰੇ ਦੱਸਿਓ।
ਹਾਂਜੀ ਸਰ, ਇੱਥੇ ਮਤਲਬ ਕਿ ਜਿਨ੍ਹਾਂ ਦੀ ਕਣਕ ਪੁਰਾਣੀ ਅੱਜ ਤੋਂ 2, 4, 5 ਸਾਲ ਜਾਂ 10 ਸਾਲ ਪਹਿਲਾਂ ਜਿਨ੍ਹਾਂ ਦੀ ਵੀ ਕੱਟੀ ਗਈ ਸੀ ਕਣਕ, ਪਹਿਲਾਂ ਕੱਟੀ ਗਈ ਸੀ 2-4 ਸਾਲ ਪਹਿਲਾਂ, ਉਹਨਾਂ ਦੀ ਦੁਬਾਰਾ ਤੋਂ ਕਣਕ ਬਹਾਲ ਕਰ ਦਿੱਤੀ ਕਿ ਉਹਨਾਂ ਦੁਬਾਰਾ ਤੋਂ ਕਣਕ ਲੱਗੇਗੀ। ਜਿਨ੍ਹਾਂ ਦੀ ਪੈਨਸ਼ਨਾਂ ਦਾ ਕੰਮ ਹੈਗਾ, ਪੈਨਸ਼ਨਾਂ ਦਾ ਕੰਮ ਨਵੇਂ ਸਿਰੋਂ ਹੋਵੇਗਾ ਜੀ। ਸਭ ਮੈਡੀਕਲ ਫੈਸਿਲਿਟੀ ਆਲ ਓਵਰ ਸਾਰੀ ਦਿੱਤੀ। ਆਹ ਪਟਵਾਰੀ ਵੀ ਇੱਥੇ ਮਤਲਬ ਕਿ ਲਿਆ ਕੇ ਔਨ the spot ਹੀ ਪਟਵਾਰੀਆਂ ਕੋਲ ਹੀ ਸਾਈਨ ਕਰਵਾ ਕੇ ਨਾਲ ਦੀ ਨਾਲ ਹੀ ਕੰਮ ਕਰਵਾ ਦਿੱਤਾ ਜਾਵੇਗਾ। ਇੱਥੇ ਸਾਡੇ ਐਮਐਲਏ ਸਾਹਿਬ ਵੀ ਆਏ ਸੀ, ਚਾਂਦ ਸਿੰਘ ਚੇਅਰਮੈਨ ਜੋ ਕਿ ਫਿਰੋਜ਼ਪੁਰ, ਜਿਨ੍ਹਾਂ ਦੀ ਇਹ ਮੇਨ ਇਹਨਾਂ ਦੀ ਮਤਲਬ ਕਿ ਡਿਊਟੀ ਲਗਾਈ ਗਈ, ਉਹ ਵੀ ਇੱਥੇ ਸਾਡੇ ਕੋਲ ਆਏ ਸੀ, ਸਾਰਾ ਕੁਝ ਚੈੱਕ ਕਰਕੇ ਗਏ ਸੀ। ਉਹਨਾਂ ਫੈਸਿਲਿਟੀ ਸਾਰਾ ਕੁਝ ਦੱਸ ਕੇ ਗਏ ਵੀ ਇਹਨਾਂ ਆਮ ਲੋਕਾਂ ਨੂੰ ਇੱਥੇ ਜਾਣੀ ਕਿ ਜਿਹਨੂੰ ਕਹਿੰਦੇ ਦਿੱਤਾ ਆਪ ਸਰਕਾਰ ਆਪ ਦੇ ਦੁਆਰ।
ਇਹ ਖਾਲੜੇ ਦੇ ਪਿੰਡ ਵਾਸਤੇ ਕੈਂਪ ਜਾਂ ਇਹ ਮਤਲਬ ਕਿ ਲਾਗੇ ਦੇ ਪਿੰਡਾਂ ਵਾਸਤੇ ਲੋਕੀ ਆਏ ਫਾਇਦਾ ਲਿਆ?
ਨਹੀਂ ਜੀ, ਇੱਕ ਵਾਰੀ ਇਹ ਖਾਲੜੇ ਦੇ ਵਾਸਤੇ ਹੀ ਕੈਂਪ ਲਗਾ, ਖਾਲੜਾ ਮੰਡੀ ਤੇ ਖਾਲੜਾ ਬਾਜ਼ਾਰ ਦੋਨਾਂ ਲਈ ਇੱਕ ਕੈਂਪ ਲਗਾਇਆ ਗਿਆ ਸਮਝ ਲਓ।
ਸੁਖਦੇਵ ਸਿੰਘ ਜੀ, ਇੱਥੇ ਕਿਹੜੇ ਕਿਹੜੇ ਅਫਸਰ ਬੈਠੇ ਨੇ? ਕੋਈ ਫੂਡ ਮਹਿਕਮੇ ਵਾਲੇ ਜਾਂ ਤਹਿਸੀਲਦਾਰ, ਸਾਰੇ ਬਾਰੇ ਦੱਸੋ ਕਿਹੜੇ ਕਿਹੜੇ ਅਫਸਰ?
ਹਾਂਜੀ ਹਾਂਜੀ ਸਰ, ਇੱਥੇ ਤਹਿਸੀਲਦਾਰ ਸਾਹਿਬ, ਪਟਵਾਰੀ, ਠੀਕ ਜੇ, ਮੈਡੀਕਲ ਅਫਸਰ, ਸਾਰੇ ਇੱਥੇ ਅਫਸਰ ਆਏ ਸੀ। ਸਾਰੀਆਂ ਸਹੂਲਤਾਂ ਘਰ ਆਣ ਕੇ ਸਰ ਮਿਲੀਆਂ। ਇਹ ਪਹਿਲੀ ਵਾਰੀ ਹੋ ਰਿਹਾ ਜੀ ਕਿਸੇ ਸਰਕਾਰ ਦੇ ਵਿੱਚ।
ਠੀਕ ਹੈ ਜੀ, ਧੰਨਵਾਦ।
ਸਾਰਿਆਂ ਦੇ ਸਾਬੇ ਦੇ ਵੀ ਮੇਰੇ ਵੀ।
ਹਾਂਜੀ ਸਰ, ਅੱਜ ਇੱਥੇ ਆਏ, ਕੀ ਕੰਮ ਸੀ ਤੁਹਾਨੂੰ ਵੀਰ ਜੀ?
ਮੈਂ ਜੀ ਆਪਣੇ ਬੇਟੀ ਜੀ ਦਾ ਜਨਮ ਸਰਟੀਫਿਕੇਟ ਠੀਕ ਕਰਾਉਣ ਆਇਆ ਜੀ।
ਅੱਛਾ ਜੀ।
ਹਾਂਜੀ।
ਤੁਹਾਨੂੰ ਇੱਥੇ ਕੈਂਪ ਲੱਗੇ ਦਾ ਵਾਧਾ ਲੱਗਾ ਜੀ?
ਬਹੁਤ ਵਧੀਆ ਲੱਗਾ ਜੀ, ਪਿੰਡ ਵਿੱਚ ਲੱਗਾ ਕੈਂਪ, ਚੰਗੀ ਗੱਲ ਆ, ਖੱਜਲ ਖਵਾਰ ਹੋਣ ਨਾਲੋਂ।
ਮੇਰੇ ਕੋਲ ਲੈ ਕੇ ਆਉਂਦੇ ਆ ਵੀ ਨਾ।
ਇੱਕ ਮਿੰਟ। ਹਾਂਜੀ ਭੈਣ ਜੀ, ਤੁਸੀਂ ਇੱਧਰ ਕਿਹੜੇ ਕੰਮ ਆਏ ਸੀ?
ਅਸੀਂ ਕਣਕ ਲਵਾਉਣ ਆਏ ਸਰ।
ਕਣਕ ਲਵਾਉਣ ਆਏ ਜੀ? ਤੁਹਾਨੂੰ ਇੱਥੇ ਐ ਸਹੂਲਤ ਮਿਲੀ ਪੂਰੀ?
ਹਾਂਜੀ।
ਠੀਕ ਹੈ, ਧੰਨਵਾਦ।
ਹਾਂਜੀ ਵੀਰ ਜੀ, ਇੱਥੇ ਤੁਸੀਂ ਕਿਹੜਾ ਡਿਪਾਰਟਮੈਂਟ ਵੇਖਣ ਦੇ ਜੇ?
ਹਾਂਜੀ।
ਕਿਹੜਾ ਡਿਪਾਰਟਮੈਂਟ ਵੇਖਣ ਦੇ ਇੱਥੇ?
Food supply.
Food supply ਦਾ। ਇੱਥੇ ਜਿਨ੍ਹਾਂ ਦੀ ਕਣਕ ਕੱਟੀ ਗਈ, ਉਹ ਵੀ ਲੱਗਦੀ ਪਈ ਆ?
ਹਾਂਜੀ।
ਤੇ ਨਵੇਂ ਸਿਰੇ ਨੂੰ ਕਣਕ ਲੱਗਦੀ ਪਈ ਆ?
ਹਾਂਜੀ।
ਅੱਛਾ, ਇਹਦੇ ਵਾਸਤੇ ਕੀ ਕੀ ਫਾਰਮੈਲਿਟੀ ਚਾਹੀਦੀ ਸੀ ਜੀ?
ਇਹ ਆਧਾਰ ਕਾਰਡ ਲੈ ਜਾਂਦੇ ਆ ਜੀ।
ਅੱਛਾ, ਤੇ ਕਿੰਨੇ ਕੁ ਲੋਕਾਂ ਨੇ ਫਾਇਦਾ ਲਿਆ ਜੀ ਇਹਦਾ ਹੁਣ ਤੱਕ?
ਇਹਨਾਂ ਲੋਕਾਂ ਨੇ, ਆਹ ਵੇਖ ਲਓ, ਇੰਨਾ ਜਮ੍ਹਾਂ ਹੋ ਗਿਆ ਜੀ ਫਾਰਮ।
ਤੇ ਜਾਓ ਮਾੜਾ ਜਿਹਾ, ਨਾਂ ਦੱਸ ਕੇ ਕਢਾਓ। ਉਹ ਰਾਣੇ ਦੇ ਪਰਲੀ ਸਾਈਡ ਤੇ, ਉਹ ਨਿਊ ਕਾਰਡ ਦਾ।